ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਦੀਨਾਨਗਰ ਵਿਖੇ, ਜੋ ਇੱਕ ਬ੍ਰਹਮਪੁਰ ਰੋਡ ਤੇ ਓਵਰ ਬ੍ਰਿਜ ਬਣ ਰਿਹਾ ਪਿਛਲੇ ਕਰੀਬ 4 ਸਾਲ ਤੋਂ, ਜਿਸ ਦਾ ਜਾਇਜ਼ਾ ਲੈਣ ਲਈ ਅੱਜ ਕੈਬਨਿਟ ਮੰਤਰੀ ਕਟਾਰੂਚੱਕ ਜੀ ਪਹੁੰਚ ਰਹੇ ਹਨ। ਕੋਸ਼ਿਸ਼ ਕਰਨੇ ਉਹਨਾਂ ਨਾਲ ਗੱਲ ਕਰਨ ਦੀ, ਕੀ ਕਹਿੰਦੇ ਨੇ, ਇਸ ਪੁਲ ਨੂੰ ਕਦੋਂ ਜਿਹੜਾ ਚਾਲੂ ਕੀਤਾ ਜਾਵੇਗਾ।
ਤੁਹਾਡਾ ਸਭ ਦਾ ਸ਼ੁਕਰੀਆ, ਪ੍ਰੈਸ ਵਾਲੇ ਦੋਸਤਾਂ ਮਿੱਤਰਾਂ ਦਾ। ਮੈਂ ਦੀਨਾਨਗਰ ਨਵੇਂ ਸਾਲ 'ਚ ਪਹਿਲੀ ਵਾਰ ਆ ਰਿਹਾ। ਤੁਹਾਨੂੰ ਸਭ ਨੂੰ ਮੁਬਾਰਕਾਂ ਇਸ ਵਰੇ ਦੀਆਂ, ਔਰ ਇਹ ਵਰਾ ਤੁਹਾਡੀ ਸਾਡੀ ਜ਼ਿੰਦਗੀ 'ਚ ਚੰਗਾ ਆਵੇ, ਇਸ ਦੀਆਂ ਦੁਆਵਾਂ ਵੀ ਨੇ, ਸਾਡੀਆਂ ਖੁਆਇਸ਼ਾਂ। ਸੋ ਅੱਜ ਜਿਹੜਾ ਫਲਾਈਓਵਰ ਦੀਨਾਨਗਰ ਦੇ ਅੰਦਰ ਬਣ ਰਿਹਾ, ਦੀਨਾਨਗਰ ਤੋਂ ਬਹਿਰਾਮਪੁਰ ਰੋਡ ਦੇ ਉੱਤੇ, ਕਾਫੀ ਲੰਬੇ ਸਮੇਂ ਤੋਂ ਇਹਦਾ ਕੰਮ ਲੱਗਿਆ ਔਰ ਜਿਸ ਤਰ੍ਹਾਂ ਮੈਨੂੰ ਫੀਡਬੈਕ ਅੱਜ ਮਿਲੀ ਹੈ, ਉਹਦੇ ਮੁਤਾਬਕ ਇਹਨੂੰ ਬਹੁਤ ਜਲਦੀ, ਮੈਂ ਸਮਝਦਾ ਵੀ ਡੇਢ ਕੁ ਮਹੀਨੇ ਦੇ ਪੀਰੀਅਡ ਦੇ ਦੌਰਾਨ ਜਾਂ ਵੱਧ ਤੋਂ ਵੱਧ 2 ਮਹੀਨੇ ਇਹਨੂੰ ਅਸੀਂ ਮਹਿਸੂਸ ਕਰਦੇ ਹਾਂ ਵੀ ਬਣ ਕੇ ਤਿਆਰ ਹੋ ਜਾਊਗਾ। ਸੋ ਦੀਨਾਨਗਰ ਦੇ ਲੋਕਾਂ ਦੀ ਜਿਹੜੀ ਮੈਂ ਸਮਝਦਾ ਵੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਮੈਂ ਖੁਦ ਵੀ ਇਸ ਰਾਹ ਦੇ ਉੱਤੇ ਆਉਂਦਾ ਜਾਂਦਾ ਰਿਹਾ ਔਰ ਕਾਫੀ ਲੰਬਾ ਜਾਮ ਇੱਥੇ ਲੱਗਦਾ ਰਿਹਾ ਰੇਲਵੇ ਦੀ ਜਦੋਂ ਆਵਾਜਾਈ ਹੁੰਦੀ ਹੈ। ਸੋ ਇਹ ਤੋਂ ਨਿਜਾਤ ਮਿਲੇ ਸਾਡੇ ਪਿਆਰੇ ਸ਼ਹਿਰ ਵਾਸੀਆਂ ਨੂੰ, ਇਹਦੇ ਲਈ ਜਿਹੜਾ ਹੈ ਉਹ ਅੱਜ ਮੈਂ ਇੱਥੇ ਇਹਦਾ ਨਿਰੀਖਣ ਕਰਨ ਲਈ ਆਇਆ। ਸੋ ਇਹ ਲਗਭਗ 57 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਪੁਲ ਤਿਆਰ ਹੋਣਾ। 40 ਕਰੋੜ ਰੁਪਈਆ ਦੇ ਆਪਣੀ ਲਾਗਤ ਆ, ਕੁਝ ਇਹਨਾਂ ਦੇ ਵੱਖ-ਵੱਖ ਡਿਪਾਰਟਮੈਂਟਾਂ ਨੂੰ ਜਿਹੜਾ ਉਹ ਕਰਨਾ। ਟੋਟਲ 57 ਕਰੋੜ ਰੁਪਈਆ ਇਹਦੇ ਉੱਤੇ ਲਾਗਤ ਆ ਰਹੀ ਹੈ ਤੇ 750 ਮੀਟਰ ਇਹ ਲੰਬਾ ਬਹੁਤ ਸ਼ਾਨਦਾਰ ਪੁਲ ਫਲਾਈਓਵਰ ਜਿਹੜਾ ਉਹ ਉਹਦੀਆਂ ਤਿਆਰੀਆਂ ਨੂੰ ਅੰਤਮ ਸੂਹ ਦਿੱਤੀ ਜਾ ਰਹੀ ਹੈ। ਸੋ ਮੇਰੇ ਨਾਲ ਅੱਜ ਰੇਲਵੇ ਦੇ ਇੰਜੀਨੀਅਰ, ਸਾਡੇ PWD ਦੇ ਇੰਜੀਨੀਅਰ, ਸਾਡੇ ਜ਼ਿਲ੍ਹੇ ਦੇ ਅਧਿਕਾਰੀ ਸਾਹਿਬਾਨ ਔਰ ਸਾਡੇ ਹਲਕਾ ਇੰਚਾਰਜ ਮੇਰੇ ਵੱਡੇ ਭਰਾ ਸ਼ਮਸ਼ੇਰ ਸਿੰਘ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਨੇ, ਸਾਰਿਆਂ ਨੇ ਅੱਜ ਅਸੀਂ ਇਹ ਮਤਲਬ ਜਿਹੜੀ ਕਹਿ ਸਕਦੇ ਹਾਂ ਵੀ ਇੱਕ ਵੱਡੀ ਉਮੀਦ ਸਾਨੂੰ ਲੱਗੀ ਹੈ ਕਿ ਇਹ ਪੁਲ ਜਲਦੀ ਬਣ ਕੇ ਤਿਆਰ ਹੋਏਗਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲੈ ਕੇ ਤੁਰੇ ਆ, ਸੋ ਜਿੱਥੇ ਬਾਕੀ ਕੰਮ ਹੋ ਰਹੇ ਆ ਪੰਜਾਬ ਦੇ ਅੰਦਰ, ਆਮ ਆਦਮੀ ਕਲੀਨਿਕ ਬਣ ਰਹੇ ਆ, ਹਜ਼ਾਰਾਂ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਮਿਲ ਰਹੀਆਂ ਨੇ, ਲੋਕਾਂ ਨੂੰ ਸੇਵਾਵਾਂ ਡੋਰ ਟੂ ਡੋਰ ਘਰ ਜਾ ਕੇ ਮਿਲਣ ਦੇ ਜਿਹੜੇ ਆ ਉਹ ਮਾਰਗ ਤੈਅ ਕਰ ਲਏ ਗਏ ਆ। ਸੋ ਸਕੂਲ ਆਫ ਐਮੀਨੈਂਸ ਬਣ ਰਹੇ ਆ, ਹੈਲਥ ਦੇ ਅੰਦਰ ਬੜਾ ਕੁਝ ਲੈ ਕੇ, ਬਹੁਤ ਕੁਝ ਲੈ ਕੇ, ਮੇਰੇ ਕਹਿਣ ਤੋਂ ਭਾਵ ਵੀ ਜਿੱਥੇ ਬਾਕੀ ਰੂਟਸ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ, ਸੋ ਉਹਦੇ ਨਾਲ ਨਾਲ ਜਿਹੜੀ ਕਨੈਕਟੀਵਿਟੀ ਹੈ ਉਹਦੇ ਲਈ ਵੀ ਸਰਕਾਰ ਦੀ ਪਹੁੰਚ ਜਿਹੜੀ ਆ ਉਹ ਬੜੀ ਸੰਜੀਦਾ।
ਸਰ, ਆਪਾਂ ਪੁਲ ਦੀ ਗੱਲ ਕਰੀਏ, ਪੁਲ ਡਿਲੇ ਕਿਉਂ ਹੋ ਰਿਹਾ ਇੰਨਾ?
ਸੋ ਇਹ ਪੁਲ ਕਿਹੜੇ ਕਾਰਨਾਂ ਕਰਕੇ ਇਹ ਲੇਟ ਹੋਇਆ, ਇਹ ਤਾਂ ਮੈਂ ਸਮਝਦਾ ਵੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸੋ ਮੈਂ ਅੱਜ ਪਤਾ ਵੀ ਕੀਤਾ, ਫਾਈਨੈਂਸ਼ੀਅਲੀ ਪ੍ਰੋਬਲਮ ਕੋਈ ਨਹੀਂ, ਪੂਰਾ ਇਹਦੇ ਸਾਹਮਣੇ ਕਹਿ ਰਿਹਾ, ਮਤਲਬ ਕੋਈ ਫੰਡ ਦੀ ਪ੍ਰੋਬਲਮ ਨਹੀਂ, ਕੋਈ ਫੰਡ ਦੀ ਪ੍ਰੋਬਲਮ ਨਹੀਂ। ਤੁਸੀਂ ਉਹਨਾਂ ਤੋਂ ਵੀ ਮੇਰੇ ਸਾਹਮਣੇ ਵਾਈਟ ਲਵੋ ਔਰ ਪੂਰੇ ਫੰਡਸ ਹੈਗੇ ਆ। ਔਰ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਵੀ ਅਪ੍ਰੈਲ ਅੱਧ ਦੇ ਵਿੱਚ ਇਹ ਪੁਲ ਬਣਾ ਕੇ ਅਸੀਂ ਆਪਣੇ ਪਿਆਰੇ ਸ਼ਹਿਰ ਵਾਸੀਆਂ ਨੂੰ ਮਤਲਬ ਜਿਹੜਾ ਸਪੁਰਦ ਕਰਨਾ। ਔਰ ਇਹਦੇ ਲਈ ਦਿਨ ਰਾਤ ਜਿੱਥੇ ਫਿਜ਼ੀਕਲੀ ਕੰਮ ਹੋ ਰਿਹਾ, ਟੈਕਨੀਕਲੀ ਕੰਮਾਂ ਦੇ ਉੱਤੇ ਵੀ ਵਰਕ ਕੀਤਾ ਜਾ ਰਿਹਾ। ਸੋ ਮੈਂ ਵੀ ਅੱਜ ਆਇਆ, ਸੋ ਮੈਂ ਵੀ ਅਧਿਕਾਰੀ ਸਾਹਿਬਾਨਾਂ ਨੂੰ ਅਪੀਲ ਕੀਤੀ ਹੈ ਮੈਨੂੰ ਪੁਲ ਨੂੰ ਜਲਦੀ ਬਣਾਇਆ ਜਾਵੇ।
ਕੈਬਨਿਟ ਮੰਤਰੀ ਕਟਾਰੂਚੱਕ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਵੀ ਅਪ੍ਰੈਲ ਦੇ ਅੱਧ ਵਿੱਚ ਜਿਹੜਾ ਇਹ ਪੁਲ ਆ ਸਟਾਰਟ ਹੋ ਜਾਏਗਾ ਔਰ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਕਾਫੀ ਸਮੇਂ ਤੋਂ ਮੁਸ਼ਕਲ ਆ ਰਹੀ ਸੀ, ਉਸ ਦਾ ਹੱਲ ਜਿਹੜਾ ਵਾ ਹੋ ਜਾਏਗਾ ਔਰ ਜਲਦ ਹੀ ਇਹ ਪੁਲ ਜਿਹੜਾ ਵਾ ਸਟਾਰਟ ਹੋਣ ਕਾਰਨ ਜੋ ਸਰਹੱਦੀ ਖੇਤਰ ਦੇ ਕਰੀਬ ਦਰਜਨਾਂ ਪਿੰਡ ਨੇ, ਜਿਨ੍ਹਾਂ ਲੋਕਾਂ ਨੂੰ ਇਸ ਦਾ ਕਾਫੀ ਵੱਡਾ ਬੈਨੀਫਿਟ ਹੋਏਗਾ। ਕੈਮਰਾਮੈਨ ਕੁਲਨੂਲ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਟੀਵੀ, ਦੀਨਾਨਗਰ, ਗੁਰਦਾਸਪੁਰ।